ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ, ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਬਾਈ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਬਾਈ ਦਿਨ ਹੈਗਾ ਵੀਰਵਾਰ, ਤਰੀਕ ਹੈਗੀ ਆ 28 ਤੇ ਬਾਈ jogi peer ji ਦਾ ਮੇਲਾ ਚੱਲ ਰਿਹਾ ਸੀਗਾ, ਜਿਹੜਾ ਕਿ ਰੱਲੇ ਤੋਂ ਮਾਨਸਾ ਦੇ ਵਿਚਾਲੇ ਸਥਿਤ ਹੈਗਾ ਬਾਬਾ ਜੀ ਦਾ ਸਥਾਨ। ਤੇ ਆਪਾਂ ਉੱਥੇ ਜਾ ਰਹੇ ਸੀਗੇ ਤੇ ਮੇਰੇ ਨਾਲ ਮੁੰਡਾ ਹੈਗਾ, ਇਹ ਆਪਣਾ ਗਵਾਂਢੀ ਵੀ ਆ ਪਾਵਨਪ੍ਰੀਤ, ਪਾਵਨ ਹੀ ਕਹਿ ਦਿੰਦੇ ਆਪਾਂ। ਤੇ ਆਪਾਂ ਬਾਈ ਜਾ ਰਹੇ ਹਾਂ ਨਹਿਰੇ ਨਹਿਰ। ਇਹ ਨਾ ਨਹਿਰ ਟੁੱਟ ਗਈ ਪਿੱਛੇ ਮੀਂਹ ਕਰਕੇ ਬਾਹਲਾ ਜ਼ਿਆਦਾ ਕਰਕੇ, ਦੇਖ ਲਓ ਨਹਿਰ ਖਾਲੀ ਪਈ ਹੈਗੀ। ਤੇ ਆਪਾਂ ਨਹਿਰੇ ਨਹਿਰ ਜਾ ਰਹੇ ਹਾਂਗੇ, ਅੱਗੇ ਜਾ ਕੇ ਨਾ ਇਹ ਸਿੱਧਾ ਨਹਿਰ ਰੱਲੇ ਜਾ ਕੇ ਨਿਕਲੂਗੀ, ਠੀਕ ਆ ਬਾਈ। ਬਾਕੀ ਤੁਹਾਨੂੰ ਦੱਸਦੇ ਆ, ਨਾਲ ਹੁੰਦੇ ਜੁੜੇ ਰਹੋ। ਬਾਈ ਅਸੀਂ ਬੁੱਗਰਾਂ ਤੁਰੇ ਸੀਗੇ ਤੇ ਬੁੱਗਰਾਂ ਤੋਂ ਮੰਨ ਕੇ ਚਲੋ ਆਹ ਰਾਹ ਦੇਖ ਲਓ ਤੁਸੀਂ, ਉਹ ਜੈ ਹੋ ਬਾਬਾ ਬਾਜ ਬੈਠਾ ਸੀਗਾ। ਤੇ ਬੁੱਗਰਾਂ ਤੁਰੇ ਸੀਗੇ, ਬੁੱਗਰਾਂ ਤੋਂ ਬਾਅਦ ਬਾਈ ਮੰਡੇਰ, ਮੰਡੇਰ ਤੋਂ ਬਾਅਦ ਸਾਹੋਕੇ, ਢੱਡਰੀਆਂ, ਢੱਡਰੀਆਂ ਤੋਂ ਬਾਅਦ ਇੱਕ ਪੁਲ ਆਇਆ ਸੀ ਕੋਟਦੋਨੇ ਵਾਲਾ, ਕੋਟਦੋਨੇ ਤੋਂ ਬਾਅਦ ਰਾਜੀ ਵਾਲਾ ਪੁਲ ਆਇਆ ਸੀਗਾ। ਤੇ ਰਾਜੀ ਵਾਲੇ ਪੁਲ ਤੋਂ ਬਾਅਦ ਪਤਾ ਨਹੀਂ ਕਿਹੜਾ ਪੁਲ ਆਇਆ ਸੀਗਾ, ਅਲੀ ਸ਼ੇਰ ਪਿੰਡ ਆਇਆ ਸੀ, ਇੱਕ ਹੋਰ ਪਿੰਡ ਆਇਆ ਸੀ, ਬਹੁਤ ਸੋਹਣੇ ਪਿੰਡ ਨੇ। ਤੁਸੀਂ ਰਾਹ ਦੇਖ ਲਓ ਬਾਈ ਨਹਿਰ ਵਾਲਾ, ਆਹ ਤਾਂ ਨਹਿਰ ਵਾਲਾ ਰਾਹ ਹੀ ਨਹੀਂ, ਪਤਾ ਨਹੀਂ ਬਾਈ ਅਸੀਂ ਪਾਈ ਗਲਤ ਲਿਆ। ਤੇ ਪਟੜੀ ਤਾਂ ਹੈ ਹੀ ਨਹੀਂ ਹੈਗੀ ਇੱਧਰ, ਕੱਲੇ ਕਹਿ ਤਾਂ ਆ ਵੀ ਨਾ ਬਾਈ, ਆਉਣ ਵਾਲਾ ਕੰਮ ਹੀ ਨਹੀਂ ਹੈਗਾ ਹਨਾ। ਰਾਤ ਬਰਾਤੇ ਵਾਲਾ ਆਪਾਂ ਕਹਿ ਨਹੀਂ ਦਿੰਦੇ, ਪਟੜੀ ਪਟੜੀ ਬਾਅਦ ਚੱਲਦੇ, ਨਹਿਰ ਨਹਿਰ ਬਾਅਦ ਚੱਲਦੇ ਆਂਗੇ। ਆਹ ਤਾਂ ਰਾਹ ਹੀ ਨਹੀਂ ਰਿਹਾ ਜਮਾ ਵੀ। ਇੱਧਰ ਨਹਿਰ ਰਹਿ ਗਈ ਨਾਲ। ਤੇ ਆਹ ਰਾਹ ਦੇਖ ਲਓ ਤੁਸੀਂ, ਆਹ ਉਰੇ ਹਜੇ ਠੀਕ ਆਇਆ ਮਾੜਾ ਜਿਹਾ ਰਾਹ, ਮੋਟਰਸਾਈਕਲ ਵਾਲਾ ਬਾਈ, ਗੱਡੀ ਗੁੱਡੀ ਵਾਲਾ ਰਾਹ ਤਾਂ ਹੈ ਹੀ ਨਹੀਂ। ਤੇ ਆਪਾਂ ਕਹਿ ਨਹੀਂ ਦਿੰਦੇ ਵੀ ਰੱਲੇ ਨੂੰ ਲੰਘ ਚੱਲਦੇ ਆ, ਮਾਨਸਾ ਨੂੰ, ਜੋਗੇ ਨੂੰ ਹਨਾ, ਵੀ ਇੱਧਰੋਂ ਨਹਿਰ ਨਹਿਰ ਪਾ ਲੈਂਦੇ। ਇਹ ਬਾਈ ਬਾਲੀਆਂ ਵਾਲੀ ਨਹਿਰ ਆ ਗਈ, ਹਰੀਗੜ੍ਹ ਬੁੱਗਰ ਵਾਲੀ ਨਹਿਰ ਆ ਗਈ, ਇਹ ਆ ਗਈ ਨਹਿਰ ਸਾਈਡ ਤੇ। ਤੇ ਹੋਰ ਤਾਂ ਬਾਈ ਇਹ ਠੀਕ ਆ, ਪਿੱਛੋਂ ਤੁਹਾਡੇ ਸਾਹਮਣੇ ਹੀ ਲੰਘ ਕੇ ਆਏ, ਮੋਟਰਸਾਈਕਲ ਹੀ ਲੰਘਿਆ ਇਕੱਲਾ, ਦੱਬ ਵਾਲੀ ਹੈਗੀ, ਰਾਹ ਜਮੇ ਨਹੀਂ। ਤੇ ਬਾਈ ਇੱਕ ਐਂ ਆ, ਇਕੱਲੇ ਕਹਿਰੇ ਵਾਲਾ ਰਾਹ ਨਹੀਂ ਹੈਗਾ ਰਾਤ ਬਰਾਤੇ ਵਾਲਾ ਹਨਾ। ਕਈ ਵਾਰ ਕੋਈ ਤੁਰ ਪੈਂਦਾ, ਨਾਲ ਜਵਾਕ ਚੱਲੇ ਹੁੰਦੇ ਆ ਜਾਂ ਊਂ ਮੇਰਾ ਵੀਰ ਤੁਰ ਪੈਂਦਾ ਗਾ, ਉਹਦਾ ਬਾਈ ਰਾਹ ਹੈ ਹੀ ਨਹੀਂ ਇਹ। ਆਹ ਦੇਖ ਲਓ ਬਾਈ ਤੁਸੀਂ ਰਾਹ ਦੇਖੋ, ਤੁਹਾਨੂੰ ਦਿਖਾਉਣੇ ਆਗੇ ਕਿੰਨਾ ਖਤਰਨਾਕ ਰਾਹ ਗਾ। ਜਾਲੇ ਜੂਲੇ ਬਾਈ ਸਾਡੇ ਮੂੰਹਾਂ ਤੇ ਲੱਗੇ ਹੋਏ ਨੇ। ਤੇ ਆਹ ਆਪਣੇ ਕਾਲਾ ਘੋੜਾ ਆਪਣੇ ਨਾਲ ਹੈਗਾ। ਤੇ ਬਾਹ ਫੜੀਆਂ ਫੋਨ ਆ ਮੂਹਰੇ ਦਿਖਾਈ। ਆਹ ਦੇਖ ਲਓ ਬਾਈ ਦਰਖਤ ਡਿੱਗਿਆ ਪਿਆ, ਉਹ ਚ ਲੰਘਾਵਾਂਗੇ ਹੁਣ ਅਸੀਂ ਇੱਥੋਂ। ਕੰਮ ਖਾਤਰੇ ਵਾਲਾ ਪਰ ਸੇਵਕਾ ਕਰਾਂਗੇ, ਦੇਖ ਲਿਆ ਉਹ ਬਾਈ। ਦੇਖਿਆ ਬਾਈ ਦਰਖਤ ਡਿੱਗਿਆ ਪਿਆ ਸੀ, ਮਸਾਂ ਲੰਘਾਇਆ ਮੋਟਰਸਾਈਕਲ ਅਸੀਂ ਨੇ। ਆਹ ਨਹਿਰ ਆ ਬਾਈ ਇੱਧਰ, ਤੇ ਐਂ ਹੁੰਦਾ ਵੀ ਮਰੀ ਜਾਂਦਾ, ਨਹਿਰ ਆ ਬਾਈ ਇੱਧਰ। ਤੇ ਆਹ ਦੇਖ ਲਓ ਤੁਸੀਂ, ਥੱਲੇ ਹੋ ਕੇ ਲੰਘਣਾ ਪੈਂਦਾ ਬਾਈ ਮੋਟਰਸਾਈਕਲ ਤੇ ਅਸੀਂ। ਤੇ ਬਾਕੀ ਤੁਹਾਨੂੰ ਮਾੜਾ ਜਿਹਾ ਦੂਰ ਕਰਕੇ ਦਿਖਾ ਦਿੰਦੇ ਆ। ਆਹ ਦੇਖ ਲਓ ਰਾਹ ਹੁਣ ਤੁਸੀਂ, ਹੁਣ ਤਾਂ ਤੁਹਾਨੂੰ ਆਹ ਕਾਲਾ ਘੋੜਾ ਸਾਡੇ ਥੱਲੇ ਆ। ਤੇ ਤਿਆਰ ਬਰ ਤਿਆਰ ਹੋ ਕੇ ਆਏ ਸੀ ਅਸੀਂ, ਬਾਬਾ jogi peer ji ਦੇ ਸਥਾਨ ਤੇ ਚੱਲੇ ਆ ਬਾਈ। ਤੇ ਅੱਜ ਤੀਜਾ ਦਿਨ ਆ ਬਾਈ, ਤੀਸਰਾ ਦਿਨ ਆ, 3 ਦਿਨ ਹੁੰਦਾ ਨਾ, ਉਹ ਤਾਂ ਚੌਥੇ ਦਿਨ ਵੀ ਹੁੰਦਾ ਬਾਈ। ਤੇ ਇੱਕ ਮਿੰਟ ਆ ਫੜ ਫੋਨ ਬੰਦ ਕਰ ਦੇ।
ਉਹਦਾ ਆਉਂਦੇ ਕਾ ਆਉਂਦੇ ਸਾਡੇ, ਕਾ ਆਉਂਦੇ ਸੀ ਪਿੱਛੇ, ਸਾਨੂੰ ਕਹਿੰਦੇ ਅਸੀਂ ਉੱਥੋਂ ਮੂਹਰੇ ਲੰਘ ਗਏ, ਸਾਥੋਂ ਪਿੱਛੇ ਆਉਂਦੇ ਸੀ। ਆਹ ਦੇਖੋ ਸਾਨੂੰ ਧੋਖਾ ਦੇ ਕੇ ਗਏ ਨੇ ਰਾਹ 'ਚ।
ਤੇ ਇਹ ਸਾਡੀ ਪਾਰਟੀ ਹੈਗੀ ਪਿੱਛੇ, ਦਿਖਾ ਫੜ ਕੇ ਰੱਖ ਫੋਨ।
ਆਹ ਦੇਖੋ ਭਾਈ ਗਾਹ
ਕੀ ਹਾਲ ਆ ਬਾਈ ਪਟੜੀ ਦਾ, ਮੀਂਹ ਨਾਲ ਬੁਰਾ ਹਾਲ ਆ ਬਾਈ। ਤੇ ਆਹ ਦੇਖ ਲਓ ਘਾਰੇ ਪਏ ਹੋਏ ਨੇ, ਨਹਿਰਾਂ ਟੁੱਟੀਆਂ ਹੋਈਆਂ, ਪਟੜੀਆਂ ਟੁੱਟੀਆਂ ਹੋਈਆਂ ਨੇ। ਕਰੀ ਇਹਨਾਂ ਕੰਨੇ ਪੁੱਛੀ ਇਹਨਾਂ ਤੋਂ। ਉਹ ਪਿੱਛੇ ਕਿਵੇਂ ਲੰਘ ਕੇ ਆਏ ਹੋ? ਪਿੱਛੇ ਕਿਵੇਂ ਸੀ ਰਾਹ? ਹੈਂ, ਕਿਵੇਂ ਲੰਘ ਕੇ ਆਏ ਰਾਹ ਕਿਵੇਂ ਸੀ? ਸਾਨੂੰ ਤਾਂ ਜੀ ਬਾਹਲੀ ਦੂਰ ਲੰਘ ਗਏ, ਤੁਸੀਂ ਤਾਂ ਪਿੱਛੇ ਫਿਰਦੇ ਹੋ ਯਾਰ। ਕਿੱਥੇ ਖੜ ਗਏ ਸੀ?
ਪਿੰਡ 'ਚ ਵੜ ਗਏ।
ਪਿੰਡ 'ਚ ਵੜ ਗਏ ਤੁਸੀਂ, ਪਿੰਡ 'ਚ ਬੇਈਮਾਨੀ ਕਰਦੇ ਸੀ ਨਾ ਅਸੀਂ ਮੂਹਰੇ। ਓਏ ਖਰਗੋਸ਼ ਵਾਲੀ ਚਾਲ ਆ ਬਾਈ, ਜਮਾ ਮੂਹਰੇ ਰਹੇ ਆ।
ਹਾਂ,
ਇਹ ਸਹੇ ਵਾਂਗੂ ਬਾਈ ਮੂਹਰੇ ਮੂਹਰੇ ਆਉਂਦੇ ਸੀ, ਫੁੱਲ ਤੇਜ਼ ਟੱਕਰ ਕੇ ਆਏ ਨੇ। ਤੇ ਅਸੀਂ ਬਾਈ ਕੱਸੂ ਕੁੰਮੇ ਵਾਂਗੂ ਹੌਲੀ ਹੌਲੀ ਆਇਆ ਮਗਰ, ਅਸੀਂ ਜਿੱਤ ਗਏ, ਮੂਹਰੇ ਲੰਘ ਗਏ ਇਹਨਾਂ ਤੋਂ, ਸਾਨੂੰ ਇਹ ਦਿਸੇ ਨਹੀਂ ਪਿੱਛੇ, ਹੁਣ ਆਏ ਨੇਗੇ।
ਪਰ ਅਸੀਂ ਜਿੱਤ ਗਏ।
ਤੇ ਆਹ ਫੜੀ ਓਏ ਬਾਈਆਂ ਰਾਹ ਦੇ ਦਿਓ। ਆ ਜਾਓ ਬਾਈ, ਆ ਜਾਓ। ਦੇਖ ਲਈ ਬਾਈ ਨਹਿਰ, ਆਹ ਹਾਲ ਆ ਬਾਈ ਸੜਕ ਨਹਿਰਾਂ ਦਾ, ਪਟੜੀਆਂ ਦਾ, ਕੋਈ ਸਾਫ਼ ਨਹੀਂ, ਕੋਈ ਸਫਾਈ ਨਹੀਂ, ਸਿਰਫ ਮੋਟਰਸਾਈਕਲ ਦਾ ਰਾਹ ਬਾਈ। ਇਹ ਨਾ ਪੂਰੇ ਚੌੜਾ ਹੋ ਕੇ ਪਟੜਾ ਮੰਨ ਕੇ ਚਲੋ ਵੀ ਰਾਹ ਹੋਣਾ ਚਾਹੀਦਾ ਗੱਡੀ ਦਾ, ਟਰੈਕਟਰ ਦਾ, ਹਰ ਇੱਕ ਚੀਜ਼ ਦਾ ਹਨਾ। ਕੱਲਾ ਮੋਟਰਸਾਈਕਲ ਲੰਘਦਾ, ਤੁਸੀਂ ਆਹ ਹਾਲ ਦੇਖ ਲਓ। ਉਹ ਮੂਹਰੇ ਸੁੱਕਾ ਦਰਖਤ ਆ ਗਿਆ। ਆਹ ਦੇਖੋ ਜਨੌਰ ਦੇਖੋ ਤੁਸੀਂ ਭੱਜੇ ਹੀ ਫਿਰਦੇ। ਆਹ ਦੇਖੋ ਬਾਈ ਸੁੱਕਾ ਦਰਖਤ, ਦਰਖਤ ਪਤਾ ਨਹੀਂ ਕਾਹਦਾ ਖੈਰ। ਤੇ ਆਏ ਹਾਏ, ਬਾਕੀ ਤੁਹਾਨੂੰ ਬਾਈ ਅੱਗੇ ਦਾ ਸਮਾਚਾਰ ਅੱਗੇ ਦਿਖਾਉਣੇ ਆਗੇ। ਬਾਈ ਬਾਬਾ jogi peer ji ਦਾ ਗੇਟ ਆ ਗਿਆ। ਤੇ ਆਪਾਂ ਰੱਲੇ ਆ ਚੜੇ ਸੀ ਸਿੱਧਾ ਨਾ, ਨਹਿਰੇ ਨਹਿਰ ਆ ਕੇ ਰੱਲੇ ਆ ਚੜੇ ਸੀ, ਠੀਕ ਆ। ਫੜੀ ਫੋਨ ਕੈਮਰੇ ਕੋਲ ਹੱਥ ਕਰੇ, ਐਂ ਦਿਖਾ ਦੇ, ਕਹਾਂ ਦਿਖਾ ਦੇ ਗੇਟ।
ਆਹ ਸੜਕ ਬਾਈ ਬਾਬਾ jogi peer ji ਦੀ, ਠੀਕ ਆ। ਗੇਟ ਤੁਸੀਂ ਅੰਦਰ ਐਂਟਰ ਹੋ ਗਏ ਤੇ ਸਿੱਧਾ ਬਈ ਰੱਲੇ ਜੀ ਨਹਿਰ ਦੇ ਉੱਤੇ ਨਾ ਰੋਡ ਤੇ ਆ ਚੜੇ। ਤੇ ਆਹ ਰੋਡ ਦੇਖ ਸਕਦੇ ਹੋ ਤੁਸੀਂ, ਇਹ ਇਹਦੇ ਵਾਲਾ ਰੋਡ ਆਪਣਾ ਬਾਬਾ jogi peer ji ਵਾਲਾ। ਗੇਟ ਤੁਹਾਨੂੰ ਦਿਖਾਤਾ, ਆਪਾਂ ਐਂਟਰ ਕਰਦੇ ਨੇ ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਗਏ। ਆਹ ਬਾਈ ਬਾਬਾ jogi peer ji ਦੀ ਸਮਾਧ ਤੇ ਆ ਗਏ ਆਪਾਂ। ਚਲੋ ਬਾਈ ਜੀ ਚਲੋ, ਇੱਧਰ ਨਾ ਝਾਕੋ, ਇੱਧਰ ਕੱਢ ਦਿੰਦੇ ਫਿਰ, ਆ ਜਾਓ। ਇੱਧਰ ਬਾਈ ਆ ਗਈ ਬਾਬਾ ਹਰੀਦਾਸ ਜੀ ਦੀ ਸਮਾਧ ਆ, ਦੇਖ ਸਕਦੇ ਹੋ ਤੁਸੀਂ। ਮੂਹਰੇ ਕਰਦੇ ਮੁੰਡਾ ਕੈਮਰਾ ਦਿਖਾ ਦੇ ਦਰਸ਼ਕਾਂ ਨੂੰ, ਭੀੜ ਬਹੁਤ ਹੈ। ਤੀਜਾ ਦਿਨ ਹੈ ਬਾਈ। ਕਹਿੰਦੇ ਕਿੱਥੇ ਆ ਗਏ, ਕਹਿੰਦੇ ਉੱਥੇ ਆ ਗਏ ਜਿੱਥੇ ਬਾਬਾ ਜੀ ਸ਼ਰਾਬ ਚੜ੍ਹਦੀ ਹੈ। ਸਾਰਾ ਦਿਖਾਵਾਂਗੇ ਬਾਈ ਤੁਹਾਨੂੰ ਆਪਾਂ ਬਾਬੇ। ਬਾਈ ਬਾਬਾ ਹਰੀਦਾਸ ਜੀ ਦੀ ਸਮਾਧ ਤੇ ਆ ਗਏ ਆਪਾਂ। ਠੀਕ ਹੈ ਬਾਈ, ਬਾਬਾ ਹਰੀਦਾਸ ਜੀ ਦੀ ਸਮਾਧ ਤੋਂ ਆਪਾਂ ਚੱਲ ਪਏ ਬਾਬੇ ਜੋਗੀ ਪੀਰ ਵਾਲੇ ਪਾਸੇ ਚੱਲ ਦਿਆਂਗੇ। ਤੇ ਮੱਥਾ ਟੇਕ ਆਏ, ਇਕੱਠ ਬਹੁਤ ਸੀ, ਹੁਣ ਦਿਖਾਤਾ ਆਪਾਂ ਨੇ। ਦੇਖੀ ਬਾਈ, ਦੇਖੀ ਬਾਈ, ਮੇਰੇ ਪੇਕਿਆਂ ਨੂੰ ਕਹਿੰਦੇ ਫੋੜ ਸੂਕਦਾ ਜਾਊ। ਮੇਰੇ ਵੀਰੋ ਗਾਣੇ ਬਹੁਤ ਚੋਟੀ ਦੇ ਚੱਲ ਰਹੇ ਨੇ।
ਗਾਣੇ ਤੇ ਗਾਣਾ ਚੜਿਆ ਪਿਆ।
ਦੇਖੋ ਜੀ ਟਰੈਕਟਰਾਂ ਤੇ ਆ ਰਹੇ ਲੋਕ, ਕਿੱਧਰ ਮੂੰਹ ਚੱਕਿਆ ਇਹਨਾਂ ਨੇ। ਮੇਰੇ ਵੀਰੋ ਟਰੈਕਟਰਾਂ 'ਤੇ ਜਾ ਰਹੇ ਲੋਕ। ਇੱਧਰ ਚੱਲੇ ਬਾਬਾ ਜੋਗੀ ਪੀਰੀ ਕਿੰਨੀ ਸੀ, ਕੱਚਾ ਰਾਹ ਗੱਲ ਕਰੋ, ਰੇਤੋ ਰੇਤਾ ਹੋਇਆ ਪਿਆ ਮੇਰੇ ਵੀਰੋ, ਧੂੜੋ ਧੂੜ ਹੋਇਆ ਪਿਆ ਕੰਮ। ਦੇਖ ਸਕਦੇ ਹੋ ਤੁਸੀਂ ਟਰੈਕਟਰਾਂ ਦੀ ਜਨਤਾ ਪਹੁੰਚੀ ਹੋਈ ਆ ਬਾਈ ਬਾਬਾ jogi peer ji ਦੇ ਮੇਲੇ ਤੇ। 6 ਮਹੀਨਿਆਂ ਬਾਅਦ ਆਉਂਦਾ ਬਾਈ ਇਹ ਮੇਲਾ ਭਰਦਾ ਗਾ, ਠੀਕ ਆ। ਬਾਬਾ jogi peer ji ਦੀ ਸਮਾਧ ਆ, ਉਹ ਸਾਹਮਣੇ ਦੀਂਦਾ ਤੁਹਾਨੂੰ। ਉਹ ਦੇਖੋ ਬਾਈ ਬਾਬਾ jogi peer ji ਦੀ ਸਮਾਧ ਹੈ ਬੜੀ। ਤੁਹਾਨੂੰ ਦਿਖਾ ਦਈਏ ਆਪਾਂ ਸਾਰਾ ਇਕੱਠ ਦੇਖ ਲਓ ਤੁਸੀਂ, ਇਕੱਠ ਪੂਰਾ ਬਾਈ ਵਧੀਆ। ਕਹਿੰਦੇ ਕਿੱਥੇ ਆ ਗਏ, ਕਹਿੰਦੇ ਉੱਥੇ ਆ ਗਏ ਮੇਰੇ ਵੀਰੇ, ਉਹ ਜਿੱਥੇ ਸ਼ਰਾਬ ਚੜ੍ਹਦੀ ਆ। ਝੂਲੇ ਦੇਖ ਸਕਦੇ ਹੋ ਬਾਈ ਤੁਸੀਂ।
ਇੱਧਰ ਬਾਬੇ ਪੁੱਛੇ ਉਹਨਾਂ ਨੂੰ। ਦਿਖਾ ਦੇ ਮੇਲਾ ਮੁੰਡਿਆ, ਇੱਧਰ ਦਿਖਾ ਦੇ, ਇੱਧਰ ਦਿਖਾ ਦੇ, ਗੱਡੀਆਂ ਦਿਖਾ ਦੇ, ਉਹ ਗੁਣਾ ਕਰਕੇ ਦਿਖਾ ਦੇ। ਦੇਖ ਲਓ ਬਾਈ, ਦੇਖ ਸਕਦੇ ਹੋ ਇੱਧਰ ਮੇਲਾ। ਆ ਬਾਈ ਬਾਬਾ jogi peer ji ਸਮਾਧ ਆ ਗਏ। ਆ ਬਾਈ ਇੱਧਰ ਗੱਡੀਆਂ ਬੱਸਾਂ ਖੜੀਆਂ ਨੇ ਮੇਰੇ ਵੀਰਿਓ। ਤੇ ਇੱਧਰ ਸੰਜ ਦਾ ਮੇਲਾ।
60 FPS ਤੇ।
ਪੱਕਾ ਲਾਵਾਂਗੇ ਬਾਅਦ ਚੋਂ, ਹੁਣ ਦਿਖਾਈ ਚੱਲ।
ਸਕੀਮ ਦੱਸਦਾ ਤੈਨੂੰ, ਠੀਕ ਹੈ? ਗਲਾਸ
ਕੀ ਸਕੀਮ ਦਾ ਇਹਦਾ? ਕਿਵੇਂ ਕਿਵੇਂ?
ਉੱਥੋਂ ਖਾਲੀ ਗਲਾਸ 10 ਰੁਪਈਆ ਦਾ ਦਿੰਦੇ, ਇੱਥੇ ਸਾਨੂੰ ਠੰਡਾ ਪਿਆ ਗਲਾਸ, ਤੈਨੂੰ ਆਪੇ ਮਿਲ ਜੂ ਖਾਲੀ।
ਠੰਡਾ ਲੈ ਲੈਂਦੇ ਆ। ਦੇਖੋ ਬਾਈ ਜੀ, ਉਹ ਬਾਬਾ jogi peer ji ਦੀ ਸਮਾਧ ਆ ਗਈ, ਦੇਖ ਸਕਦੇ ਹੋ। ਕਹਿੰਦਾ ਬਾਈ ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ ਹੈ। ਅਰਜਨ ਢਿੱਲੋਂ ਨੇ ਗਾਣਾ ਇਹਨਾਂ ਨੂੰ ਦੇਖ ਕੇ ਲਿਖਿਆ, ਤੁਹਾਨੂੰ ਦਿਖਾ ਦਿੰਦੇ ਆ। ਇਕੱਠ ਦੇਖ ਸਕਦੇ ਹੋ ਤੁਸੀਂ, ਭੀੜ ਦੇਖ ਸਕਦੇ ਹੋ। ਹੁਣ ਅਸੀਂ ਮੁੜ ਪਏ ਸੀ ਬਾਈ ਵਾਪਸ। ਪੂਰੇ ਗੇਟ ਆਉਣ ਵਾਲਾ, ਸ਼ਰਾਬੀ ਸ਼ਰਾਬੀ ਨੂੰ ਚਿੰਬੜੀ ਜਾਂਦਾ ਹੈ। ਹੈਂ? ਤੇ
ਉਹ ਪੁੱਛ ਲਈ ਮੈਂ ਉਧਰ ਆਉਂਦੀ ਹੋਣੀ। ਲੱਗੇ ਮਗਰ ਪੈ ਗਏ, ਸ਼ਿਕਾਰੀ ਮਗਰ ਲੱਗ ਗਏ ਉਹਨਾਂ ਦੇ।
ਉਹ ਬਾਈ ਗੇਟ ਆ ਗਿਆ ਸਾਹਮਣੇ ਤੇ ਅਸੀਂ ਰੋਡ ਤੇ ਚੜਨ ਵਾਲੇ ਆ, ਰੋਡ ਤੇ ਚੜ ਕੇ ਠੀਕ ਹੈ ਬਾਈ। ਅਸੀਂ ਖੜੇ ਆ ਰੱਲੇ ਨਹਿਰ ਆ ਗਈ ਤੇ ਆਹ ਦੇਖੋ ਝਾਲ ਪੈਂਦੀ ਹੈ ਜੀ, ਦਿਖਾ ਦਈਏ। ਬਹੁਤ ਘੈਂਟ ਚੀਜ਼ ਆ ਬਾਈ, ਪੁਰਾਣਾ ਪੁਲ ਹੈ, ਅੰਗਰੇਜ਼ਾਂ ਵੇਲੇ ਦਾ ਪੁਲ ਹੈ ਇਹ। ਬਹੁਤ ਘੈਂਟ ਚੀਜ਼ ਆ, ਦੇਖ ਸਕਦੇ ਹੋ ਤੁਸੀਂ। ਬਾਈ 7:40 ਹੋ ਗਏ, ਅਸੀਂ ਵਾਪਸ ਆਈ ਜਾਂਦੇ ਸੀਗੇ ਹੁਣ ਤੇ ਸਾਨੂੰ ਲੱਗ ਗਿਆ ਤੇ ਟਾਈਮ, ਅਸੀਂ ਰਾਹ 'ਚ ਰੱਲੇ ਖੜ ਗਏ ਸੀਗੇ, ਫਿਰ ਜੋਗੇ ਖੜ ਕੇ। ਇੱਕ ਐਕਸੀਡੈਂਟ ਵਾਲੀ ਵੀਡੀਓ ਆਪਣੀ ਆਊਗੀ, ਮੈਂ ਨਾ ਪਾਊਂਗਾ। ਰਾਹ 'ਚ ਐਕਸੀਡੈਂਟ ਹੋ ਗਿਆ ਸੀ, ਉਹਦੀ ਵੀਡੀਓ ਬਣਾਈ ਸੀ ਆਪਾਂ ਨੇ, ਉਹ ਪਾਵਾਂਗੇ। ਤੇ ਉਹ ਨਾ ਬੰਦੇ ਭੱਜਦੇ ਸੀ, ਠੇਕੇਦਾਰਾਂ ਦੀ ਗੱਡੀ ਸੀਗੀ। ਅਸੀਂ ਵੀਡੀਓ ਕੈਪਚਰ ਕਰ ਲਈ, ਉਹਨਾਂ ਨੂੰ ਕਹਿਤਾ ਸੀਗਾ, ਅਸੀਂ ਆਖਿਆ ਵੀ ਸਬੂਤ ਹੈ ਸਾਡੇ ਕੋਲ, ਅਸੀਂ ਪਾਵਾਂਗੇ ਨਾ। ਕਿਸੇ ਦਾ ਮੋਟਰਸਾਈਕਲ 'ਚ ਵੱਜੇ ਸੀਗੇ ਠੇਕੇਦਾਰਾਂ ਦੀ ਗੱਡੀ ਤੇ ਉਹ ਭੱਜਦੇ ਸੀ, ਕਹਿੰਦੇ ਦਾਖਲ ਨਹੀਂ ਕਰਦੇ, ਬੰਦਾ ਵੀ ਸਾਹਾਂ ਤੇ ਸੀ, ਮਰਨ ਵਾਲਾ ਸੀਗਾ। ਤੇ ਹੁਣ ਅਸੀਂ ਮੰਨ ਕੇ ਚਲੋ ਰੱਲੇ ਤੋਂ ਜੋਗਾ, ਜੋਗੇ ਤੋਂ ਪੱਖੋਂ, ਪੱਖੋਂ ਤੋਂ ਰੂੜੇ ਕੇ, ਰੂੜੇ ਕੇ ਤੋਂ ਧੌਲਾ, ਧੌਲੇ ਤੋਂ ਅਸੀਂ ਜਿਹੜਾ ਫੈਕਟਰੀ ਵਾਲਾ ਰੋਡ ਹੈਗਾ ਸੰਨਾ ਭੈਣੀ ਵਾਲਾ, ਉਹ ਸਾਈਡ ਤੇ ਇੱਧਰ ਫੈਕਟਰੀ ਰਹਿ ਗਈ ਆਏ ਵੱਲ, ਤੇ ਕੈਮੀਕਲ ਵਾਲੀ ਫੈਕਟਰੀ ਹੈਗੀ, ਉਹ ਰਹਿ ਗਈ ਇੱਧਰ ਸਾਈਡ ਤੇ। ਅਸੀਂ ਜਾਂਦੇ ਸੀ ਸਿੱਧਾ ਭੈਣੀ ਨੂੰ, ਭੈਣੀ ਤੋਂ ਜਾਵਾਂਗੇ ਅਸੀਂ ਕਾਲੇ ਕਿਆਂ ਨੂੰ, ਕਾਲੇ ਕਿਆਂ ਤੋਂ ਜਾਵਾਂਗੇ ਅਸੀਂ ਪਿੰਡ। ਤੇ ਸਾਨੂੰ ਅੱਧਾ ਕੁ ਘੰਟਾ ਲੱਗ ਜਾਊਗਾ। ਬਾਕੀ ਬਈ ਤੁਹਾਨੂੰ ਪਿੰਡ ਜਾ ਕੇ ਦੱਸ ਦਿਆਂਗੇ ਜੀ।
ਸਾਰਾ ਦੇਖੋ ਵੀ ਖਰਾਬ ਸੜਕਾਂ, ਮੀਂਹ ਕਰਕੇ ਬਈ ਸੜਕਾਂ ਦਾ ਬੁਰਾ ਹਾਲ ਆ। ਸੜਕਾਂ ਸਾਰੀਆਂ ਟੁੱਟ ਗਈਆਂ ਤਕਰੀਬਨ ਸਾਰੀਆਂ A to Z। ਨਹੀਂ ਸਾਨੂੰ ਇੰਨਾ ਟਾਈਮ ਨਹੀਂ ਸੀ ਲੱਗਦਾ ਸੀ ਰੱਲੇ ਤੋਂ ਜੋਗਾ, ਜੋਗੇ ਤੋਂ ਸਿੱਧਾ ਕੋਟ ਦੁੰਨਾ, ਕੋਟ ਦੁੰਨੇ ਤੋਂ ਅਸੀਂ ਸਪਾਲ, ਸਪਾਲਾਂ ਤੋਂ ਗੱਗਰ ਆਉਂਦੇ ਤੇ ਇੱਧਰ ਵੀ ਤਾਂ ਕਰਕੇ ਮੀਂਹ ਕਰਕੇ ਸੜਕਾਂ ਟੁੱਟ ਗਈਆਂ, ਉਹਦੇ ਕਰਕੇ ਨਾ ਸਾਨੂੰ ਗੇੜਾ ਖਾ ਕੇ ਆਉਣਾ ਪੈ ਗਿਆ। ਤੇ ਆ ਹੁਣ ਸਿੱਧਾ ਭੈਣੀ ਨੂੰ ਜਾਂਦਾ ਰਾਹ, ਭੈਣੀ ਤੋਂ ਕਾਲੇ ਕੇ, ਕਾਲੇ ਕੇ ਤੋਂ ਬੁੱਗਰਾ। ਠੀਕ ਆ ਬਾਈ, ਬਾਕੀ ਤੁਹਾਨੂੰ ਦੱਸ ਦਿਆਂਗੇ।